ਆਰਗੈਨਿਕ ਖੇਤੀ ਦੇ ਆਉਂਦੇ ਆ ਤੇ ਆਰਗੈਨਿਕ ਖੇਤੀ ਨੂੰ ਪ੍ਰਮੋਟ ਕਰਦੇ ਆ। ਅਸੀਂ ਬਾਪੂ ਜੀ ਨੂੰ ਮਿਲੇ ਸੀ ਥੋੜਾ ਟਾਈਮ ਪਹਿਲਾਂ, ਇਹਨਾਂ ਨੂੰ ਕੁਝ ਪ੍ਰੋਡਕਟ ਦਿੱਤੇ ਸੀ ਖੇਤੀਬਾੜੀ ਵਾਸਤੇ, ਜਦੋਂ ਸਾਨੂੰ ਪਤਾ ਲੱਗਿਆ ਕਿ ਇਹ ਪ੍ਰੋਪਰ ਆਰਗੈਨਿਕ ਖੇਤੀ ਕਰਦੇ ਆ। ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ? ਥੋੜਾ ਉੱਚੀ ਬੋਲਿਓ।
ਮੇਰਾ ਨਾਮ ਰਾਮ ਸਿੰਘ ਆ ਜੀ।
ਤੇ ਕਿਹੜਾ ਪਿੰਡ ਆ ਜੀ ਇਹ?
ਇਹ ਪਿੰਡ ਮਾਨ ਮਰਾੜ ਆ ਜੀ, ਮਾਨ ਮਰਾੜ, ਬਾਬੂ ਸਿੰਘ ਮਾਨ ਵਾਲੇ ਦਾ ਜੀ।
ਓਕੇ, ਮਰਾੜ ਕਲਾਂ ਇਹ ਪਿੰਡ ਆ।
ਹਾਂ, ਇਹ ਫਰੀਦਕੋਟ ਚ, ਇੱਕ ਮੁਕਤਸਰ ਚ, ਇਹ ਫਰੀਦਕੋਟ।
ਇਹ ਫਰੀਦਕੋਟ ਦੇ ਵਿੱਚ ਆਉਂਦਾ। ਤੇ ਤੁਸੀਂ ਕਿੰਨੇ ਕਿੱਲਿਆਂ ਦੀ ਵਾਹੀ ਕਰਦੇ ਹੋ ਵੈਸੇ?
ਵਾਹੀ ਤਾਂ 27 ਕਿੱਲਿਆਂ ਦੀ ਸੀ ਤੇ ਪਰ ਮੈਂ ਠੇਕੇ ਤੇ ਦਿੱਤਾ ਵਾਹਣ।
ਅੱਛਾ ਜੀ।
ਤੇ 5 ਕਿੱਲੇ ਆ ਮੈਂ ਆਪ ਕਰਦਾ ਘਰ ਕੋਲੇ।
5 ਕਿੱਲੇ ਜਿਹੜੇ ਤੁਸੀਂ ਕਰਦੇ ਹੋ, ਉਹਦੇ ਵਿੱਚ ਕਿੰਨੇ ਕਿੱਲਿਆਂ ਦੀ ਆਰਗੈਨਿਕ ਖੇਤੀ ਕਰਦੇ ਹੋ ਤੁਸੀਂ?
ਇਹ 2 ਕਿੱਲਿਆਂ ਦੀ ਕੀਤੀ।
2 ਕਿੱਲਿਆਂ ਦੀ ਆਰਗੈਨਿਕ ਖੇਤੀ ਕਰਦੇ ਹੋ। ਤੇ ਤੁਸੀਂ ਪਹਿਲਾਂ ਵੀ ਖੇਤੀ ਕਰਦੇ ਸੀ ਆਰਗੈਨਿਕ?
ਹਾਂ, ਪਹਿਲਾਂ ਤੋਂ ਕਰਦੇ, 2012 ਤੋਂ ਚੱਲਿਆ ਕੰਮ ਸਾਡਾ।
ਹਾਂਜੀ, ਤੁਸੀਂ ਮੈਨੂੰ ਦਿਖਾਇਆ ਵੀ ਸੀ, ਤੁਸੀਂ ਆਰਗੈਨਿਕ ਖੇਤੀ ਨੂੰ ਪ੍ਰਮੋਟ ਕਰਦੇ ਹੋ।
ਹਾਂਜੀ, ਅੱਗ ਉੱਗ ਵੀ ਨਹੀਂ ਲਾਉਂਦੇ ਅਸੀਂ।
ਜਿਵੇਂ ਅਸੀਂ ਹਾਂਜੀ, ਅੱਗ ਵਗੈਰਾ ਵੀ ਨਹੀਂ ਲਾਉਂਦੇ ਗੇ ਬਾਪੂ ਜੀ, ਇਹ ਵੀ ਬਹੁਤ ਵਧੀਆ ਗੱਲ ਇਹਨਾਂ ਦੀ ਹੈਗੀ ਆ। ਜਿਵੇਂ ਅਸੀਂ ਤੁਹਾਨੂੰ ਮਿਲੇ ਸੀਗੇ ਤੇ ਅਸੀਂ ਤੁਹਾਨੂੰ ਤਿੰਨ ਪ੍ਰੋਡਕਟ ਦਿੱਤੇ ਸੀ, ਇੱਕ ਆਪਣਾ ਦਿੱਤਾ ਸੀਗਾ ਭੂ ਅਸਤਰਾ, ਇੱਕ ਗਰੋ ਮੈਜਿਕ ਤੇ ਇੱਕ MI spray. ਤੇ ਜਦੋਂ ਤੁਸੀਂ ਇਹਦੇ ਵਿੱਚ ਯੂਜ਼ ਕੀਤਾ, ਤੁਹਾਨੂੰ ਕੀ ਫਰਕ ਅੱਜ ਮਹਿਸੂਸ ਹੁੰਦਾ ਪਿਆ?
ਫਰਕ ਤਾਂ ਜੀ ਤੁਹਾਨੂੰ ਸਾਹਮਣੇ ਹੀ ਆ, ਉਹਦੇ ਨਾਲ ਤੇ ਇਹਦਾ ਮਿਲਾ ਲਓ, ਫਰਕ ਆ।
ਠੀਕ ਹੈ ਜੀ।
ਇਹ ਤਾਂ ਆਪ ਹੀ ਦੱਸੀ ਜਾਂਦੀ ਕਣਕ।
ਜਿਵੇਂ ਆਹ ਦੇਖੋ ਜੀ ਹੁਣ, ਸੁਖਵੰਤੀ ਥੋੜਾ ਨੇੜੇ ਕਰਿਓ।
ਆਹ ਕਣਕ ਦਾ ਉਹ ਤਾਂ ਮਧੋਲੀ ਬਾਹਲੀ ਆ ਮੀਂਹ ਨੇ।
ਹਾਂਜੀ।
ਉਹ ਪਰਲੇ 3 ਕਿੱਲਿਆਂ 'ਚ ਨਹੀਂ ਪਾਇਆ, ਇਹਦੇ 2 ਕਿੱਲਿਆਂ 'ਚ ਪਾਇਆ ਸੀ।
ਆਹ ਦੇਖੋ, ਪਹਿਲਾਂ ਤਾਂ ਥੱਲੇ ਦੇਖੋ ਜੀ ਇਹਦੇ।
ਆਹ ਨਾੜ ਨੂੜ ਬਹੁਤ ਮੋਟਾ।
ਥੱਲੇ ਜਿਹੜਾ ਨਾੜ ਹੈਗਾ ਬਹੁਤ ਜ਼ਬਰਦਸਤ ਤੇ ਬਹੁਤ ਜ਼ਿਆਦਾ ਮੋਟਾ ਹੈਗਾ ਗਾ। ਠੀਕ ਹੈ, ਉਦੋਂ ਬਾਅਦ ਆਹ ਦਾਣਿਆਂ ਦੀ ਕੁਆਲਿਟੀ ਬਹੁਤ ਜ਼ਿਆਦਾ ਵਧੀਆ। ਜਿਵੇਂ ਇਹਨਾਂ ਤੋਂ ਅਸੀਂ ਦਾਣੇ ਤੋੜ ਕੇ, ਕਰਿਓ ਸੁਖਵੰਤ ਜੀ ਨੇੜੇ ਦੇਖਿਓ, ਆਹ ਦਾਣਿਆਂ ਦੀ ਜਿਹੜੀ ਕੁਆਲਿਟੀ ਸਾਈਜ਼ ਹੈਗੀ ਆ ਤੇ ਬਹੁਤ ਵਧੀਆ ਦਾਣਿਆਂ ਦੀ ਕੁਆਲਿਟੀ ਬਣੀ ਹੋਈ ਆ। ਤੇ ਇਹ ਕਣਕ ਖੜੀ ਹੋਈ ਆ, ਜਿਵੇਂ ਆਲੇ ਦੁਆਲੇ ਦੇ ਅਸੀਂ ਕਈ ਵਾਹਣ ਦੇਖਿਆ ਜਿਨ੍ਹਾਂ ਵਿੱਚ ਕਣਕ ਡਿੱਗੀ ਪਈ ਆ, ਇਹਦੇ ਵਿੱਚ ਆਪਣਾ ਭੂ ਅਸਤਰਾ ਪਾਇਆ, ਗਰੋ ਮੈਜਿਕ ਪਾਇਆ, MI spray ਪਾਈ ਆ, ਜਿਹਦੇ ਨਾਲ ਕੀ ਹੋਇਆ ਕਿ ਇਹ ਬੂਟੇ ਦੀ ਇਮਿਊਨਿਟੀ ਬੂਸਟ ਹੋਈ, ਬੂਟੇ ਦੀ ਇਮਿਊਨਿਟੀ ਬੂਸਟ ਹੋਈ, ਜਿਹਦੇ ਕਰਕੇ ਇਹਦਾ ਝਾੜ ਵੀ ਪ੍ਰੋਪਰ ਵੱਧਦਾ ਪਿਆ, ਦਾਣੇ ਦੀ ਕੁਆਲਿਟੀ ਬਣ ਗਈ ਆ। ਜਿਵੇਂ ਆਲੇ ਦੁਆਲੇ ਦੇ ਵਾਹਣਾਂ 'ਚ ਦੇਖਿਆ ਜਾਂਦਾ, ਦਾਣਿਆਂ ਦੀ ਕਾਲਸ ਬਹੁਤ ਜ਼ਿਆਦਾ ਹੈਗੀ ਆ।
ਇਹਦੀ ਨਾ ਜੜ ਵੀ ਵੱਡੀ ਸੀ ਉਹਦੇ ਨਾਲੋਂ, ਅਸੀਂ ਪੱਟ ਕੇ ਵੇਖਿਆ, ਉਹਦੇ ਨਾਲੋਂ ਜੜ ਵੀ ਲੰਮੀ ਸੀ।
ਜੜ੍ਹਾਂ ਵੀ ਇਹਦੀਆਂ, ਮਤਲਬ ਕਿ ਤੁਸੀਂ ਪੱਟ ਕੇ ਦੇਖਿਆ, ਜੜ੍ਹਾਂ ਵੀ ਇਹਦੀਆਂ ਡੂੰਘੀਆਂ ਸੀਗੀਆਂ ਤੇ ਨਾੜ ਜਿਹਦੇ ਕਰਕੇ ਹੈਵੀ ਹੋ ਗਿਆ। ਹੁਣ ਜਿਵੇਂ ਲੋਕੀ ਆਪਣੇ ਆਲੇ ਦੁਆਲੇ ਖੇਤੀ ਕਰਦੇ ਪਏ ਆ ਜੀ, ਤੇ ਆਪਾਂ ਨੂੰ ਉਹਨਾਂ ਨੂੰ ਦੱਸਣਾ ਚਾਹੀਦਾ ਜੀ?
ਦੱਸਣਾ ਚਾਹੀਦਾ, ਉਹ ਚੰਗੀ ਚੀਜ਼ ਨੂੰ ਨਹੀਂ ਬਣਾ ਕੇ ਖੁਸ਼ ਹੋਣਾ,
ਮਤਲਬ ਉਹ ਚੀਜ਼ ਜਦੋਂ ਆਪਾਂ ਲੋਕਾਂ ਨੂੰ ਦੱਸਣਾ ਸ਼ੁਰੂ ਕਰ ਦਿੰਦੇ ਆ, ਉਹ ਮੰਨ ਲੈਂਦੇ ਆ। ਹੁਣ ਜਿਵੇਂ ਆਹ ਚੀਜ਼ ਆਪਾਂ ਦਿਖਾਈਏ ਕਿਸੇ ਨੂੰ ਵੀ ਤੇ ਇਹਦਾ ਰਿਜ਼ਲਟ ਬਹੁਤ ਜ਼ਬਰਦਸਤ ਆ। ਜਿਵੇਂ ਮੁੰਜਰ ਬਹੁਤ ਮੋਟੀ ਆ, ਹੈਵੀ ਆ, ਦਾਣੇ ਦੀ ਕੁਆਲਿਟੀ ਬਹੁਤ ਆ।
ਦੂਜੀ ਗੱਲ ਆ ਨਾ, ਇਹਦੇ ਵਿੱਚ ਸਾਡੇ ਮੀਂਹ ਦਾ ਪਾਣੀ ਪਿੰਡ ਦਾ ਸਾਡੇ ਵਾਹਣ 'ਚ ਪਿਆ, ਡਬਲ ਪਾਣੀ ਪਿਆ ਇਹਦੇ 'ਚ।
ਡਬਲ ਪਾਣੀ ਪਿਆ, ਪਾਣੀ ਦੀ ਮਾਰ ਵੀ ਇਹਨੂੰ ਪਈ ਆ ਤੇ ਫਿਰ ਵੀ ਖੜਾ ਵਾਹਣ।
ਪਰ ਅਸੀਂ ਪਾਣੀ ਬੰਦ ਨਹੀਂ ਕੀਤਾ, ਅਸੀਂ ਆਖਿਆ ਕੁਦਰਤ ਦੀ ਦੇਣ ਆਈ ਜਾਣ।
ਸਹੀ ਆ, ਪਾਣੀ ਦੀ ਮਾਰ ਵੀ ਪਈ ਆ ਤੇ ਫਿਰ ਵੀ ਵਾਹਣ ਜ਼ਬਰਦਸਤ ਤਰੀਕੇ ਨਾਲ ਖੜਿਆ।
ਵੀ ਸਾਰਾ ਮੀਂਹ ਦਾ ਪਾਣੀ ਬਹੁਤ ਜ਼ਿਆਦਾ ਤੇ ਵੱਟਾਂ ਨਹੀਂ ਦੀਂਹਦੀਆਂ ਸੀ।
ਓਕੇ ਜੀ। ਤੇ